ਪਬਲਿਕ ਸਕੂਲ ਦਾ ਨੀਂਹ ਪੱਥਰ ਜਥੇਦਾਰ ਗੁਰਬਚਨ ਸਿੰਘ ਟੌਹੜਾ ਜੀ ਹੋਣਾਂ ਨੇ ਇੱਥੇ 11/7/1996 ਦਿਨ ਵੀਰਵਾਰ ਨੂੰ ਰੱਖਿਆ। ਪਰ ਪਿਛਲੇ ਤਕਰੀਬਨ 3-4 ਸਾਲ ਤੋਂ, 5 ਸਾਲ ਤੋਂ ਇਹ ਬਿਲਡਿੰਗ ਜਿਹੜੀ ਆ ਬਿਲਕੁਲ ਖੰਡਰ ਬਣ ਰਹੀ ਹੈ।
ਸੀਗਾ। ਇੰਨਾ ਇਹ ਚੜ੍ਹਦੀ ਕਲਾ ਦੇ ਸਕੂਲ ਹੁੰਦਾ ਸੀ, ਲਗਭਗ 1000 ਪਲੱਸ ਬੱਚਾ ਆਪਣੀ ਚੜ੍ਹਤ ਵੇਲੇ ਸੀ ਇੱਥੇ।
ਠੀਕ। ਸ਼ਾਇਦ।
ਅੱਛਾ, ਕੱਲਾ ਇਹ ਸਕੂਲ ਹੀ ਨਹੀਂ, ਨਾਲ ਇੱਥੇ ਇੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਛੋਟਾ ਜਿਹਾ।
ਅੱਛਾ।
ਪਰ ਉਹਦੀ ਕੰਡੀਸ਼ਨ ਇਹ ਹੈ ਕਿ ਜਦੋਂ ਮੀਂਹ ਆਉਂਦਾ ਹੈ ਤੇ ਸਾਰੇ ਪਿੰਡ ਦਾ ਗੰਦਾ ਪਾਣੀ ਜਿਹੜਾ ਉਹ ਗੁਰਦੁਆਰਾ ਸਾਹਿਬ 'ਚ ਹੁੰਦਾ।
ਹਾਂ, ਸੰਗਤਾਂ ਹੋਰ ਧਿਆਨ 'ਚ ਰੱਖਣ ਵੀ ਇਹ ਇੱਕ ਇਹੋ ਜਿਹੀ ਸੰਸਥਾ ਵਾ ਜਿਹਦੀ ਲਗਭਗ 300 ਕਿੱਲੇ ਦੇ ਲਾਗੇ ਬੰਨੇ, ਜਿਵੇਂ ਵੀਰ ਜੀ ਹੋਣੀ ਦੱਸ ਰਹੇ ਆ, 283 ਕਿੱਲੇ ਜ਼ਮੀਨ ਆ।
ਸਿਲਵਰ ਰੋਲ ਪਿਆ ਹੈ, ਇਹ ਚਿੱਟੇ ਦਾ ਅੱਡਾ ਬਣਾ ਰੱਖਿਆ। ਇਹ ਪੰਨੀ ਬੋਲਦੇ ਨੇ ਚਿੱਟੇ ਵਾਲੇ ਨੂੰ, ਜਿਹਦੇ ਉੱਤੇ ਲੈਂਦੇ ਨੇ, ਸੂਟਾ ਮਾਰਦੇ ਨੇ। ਇਹ ਸਾਰਾ ਚਿੱਟੇ ਦਾ ਅੱਡਾ ਬਣਾ ਰੱਖਿਆ ਜੀ।
ਵਾਲਾ ਕਮਰਾ ਆ ਜੀ ਛੋਟਾ ਜਿਹਾ, ਤੇ ਡਾਟਾਂ ਪਈਆਂ ਇਹਦੇ, ਇੱਥੇ ਵੀ ਤੇ ਉੱਤੇ ਵੀ। ਜਦੋਂ ਮੀਂਹ ਪੈਂਦਾ ਹੈ ਤੇ ਬਹੁਤ ਵਾਰ ਇਹ ਬਿਲਡਿੰਗ ਜਿਹੜੀ ਆ ਉਹ ਚੋਣ ਲੱਗ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਫਤਿਹ ਅਰਜ਼ ਕਰਦੇ ਹਾਂ। ਤੇ ਅੱਜ ਅਸੀਂ ਖੜੇ ਹਾਂ ਗੁਰੂ ਤੇਗ ਬਹਾਦਰ ਮਾਰਗ, ਜਿਹੜਾ ਕਿ ਫਤਿਹਾਬਾਦ ਤੋਂ ਬੀਗੜ ਪਿੰਡ ਨੂੰ ਜਾਂਦਾ। ਤੇ ਤੁਹਾਡੇ ਸਾਰਿਆਂ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਚਾਹੁੰਦੇ ਹਾਂ। ਜਿਵੇਂ ਕਿ ਬਹੁਤ ਸਾਰੀਆਂ ਸੰਸਥਾਵਾਂ ਜਦੋਂ ਬਣਦੀਆਂ ਆ ਤਾਂ ਬਹੁਤ ਲੰਮੀ ਘਾਲਣਾ ਲੱਗਦੀ ਹੈ, ਪਰ ਹੌਲੀ-ਹੌਲੀ ਸਾਡੀਆਂ ਖੁਦਗਰਜ਼ੀਆਂ ਜਾਂ ਸਾਡੀਆਂ ਆਪਣੀਆਂ ਚੌਧਰਾਂ ਦੇ ਕਾਰਨ ਜਾਂ ਸਾਡੀਆਂ ਆਪਣੀਆਂ ਨਲਾਇਕੀਆਂ ਦੇ ਕਾਰਨ ਇਹੋ ਜਿਹੀਆਂ ਜਿਹੜੀਆਂ ਵਿਰਾਸਤੀ ਸੰਸਥਾਵਾਂ ਹੁੰਦੀਆਂ, ਸਮਾਂ ਪਾ ਕੇ ਪਤਾ ਨਹੀਂ ਉਹ ਕਿਉਂ ਖਤਮ ਹੋ ਜਾਂਦੀਆਂ ਜਾਂ ਉਹਨਾਂ ਨੂੰ ਖਤਮ ਕਰਨ ਦੇ ਕਿਨਾਰੇ ਪਹੁੰਚਾ ਦਿੱਤਾ ਜਾਂਦਾ। ਤੇ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਆ, ਇਹ ਜਿਹੜੀ ਬਿਲਡਿੰਗ ਆ ਜਿੱਥੇ ਅਸੀਂ ਖੜੇ ਹੋਏ ਆ, ਸ੍ਰੀ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਪਬਲਿਕ ਸਕੂਲ ਦਾ ਨੀਂਹ ਪੱਥਰ ਜਥੇਦਾਰ ਗੁਰਬਚਨ ਸਿੰਘ ਟੌਹੜਾ ਜੀ ਹੋਣਾਂ ਨੇ ਇੱਥੇ 11/7/1996 ਦਿਨ ਵੀਰਵਾਰ ਨੂੰ ਰੱਖਿਆ। ਇੱਥੇ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਚੱਲਦਾ ਰਿਹਾ ਬਹੁਤ ਲੰਮੇ ਸਮੇਂ ਤੱਕ, ਬਹੁਤ ਸਾਰੇ ਵੀਰ ਭੈਣ ਇੱਥੋਂ ਦੇ ਪੜ੍ਹ ਕੇ ਤੇ ਲਾਭ ਵੀ ਲੈਂਦੇ ਰਹੇ। ਪਰ ਪਿਛਲੇ ਤਕਰੀਬਨ 3-4 ਸਾਲ ਤੋਂ, 5 ਸਾਲ ਤੋਂ ਇਹ ਬਿਲਡਿੰਗ ਜਿਹੜੀ ਆ ਬਿਲਕੁਲ ਖੰਡਰ ਬਣ ਰਹੀ ਹੈ। ਬਿਲਡਿੰਗ ਬਹੁਤ ਖੂਬਸੂਰਤ ਬਣੀ ਹੋਈ ਹੈ, ਤੇ ਨਾ ਇੱਥੇ ਕੋਈ ਪੜ੍ਹਾਉਣ ਵਾਲਾ, ਨਾ ਇੱਥੇ ਕੋਈ ਇਹਨੂੰ ਪ੍ਰਬੰਧ ਵੇਖਣ ਵਾਲਾ, ਨਾ ਕੋਈ ਇਹਨੂੰ ਇਸ ਤਰ੍ਹਾਂ ਚੰਗਾ ਮੈਨੇਜ ਕਰਨ ਵਾਲਾ।
علاقے دے ਸਾਰੇ ਪਤਵੰਤੇ ਸੱਜਣ ਆ ਜਿਨ੍ਹਾਂ ਦੇ ਦਿਲ ਦੀ ਇਹ ਪੀੜ ਆ ਵੀ ਇੰਨੀ ਖੂਬਸੂਰਤ ਬਿਲਡਿੰਗ ਔਰ ਇੰਨਾ ਪਿਆਰਾ ਅਦਾਰਾ ਜਿਹੜਾ ਸਾਡਾ ਸਾਡੇ ਇਲਾਕੇ ਦੇ ਵਿੱਚ, ਔਰ ਜਿੱਥੇ ਸਾਡੇ ਬੱਚੇ ਲਾਭ ਲੈ ਸਕਦੇ ਸੀ, ਸਾਡੇ ਬੱਚੇ ਇੱਥੋਂ ਪੜ੍ਹ ਕੇ ਅੱਗੇ ਤਰੱਕੀਆਂ ਕਰ ਸਕਦੇ ਸੀ, ਤੇ ਉਹ ਅਜ ਸਾਨੂੰ ਉਹਨਾਂ ਦੀ ਆਸ ਜਿਹੜੀ ਆ ਉਹ ਟੁੱਟਦੀ ਨਜ਼ਰ ਆ ਰਹੀ ਹੈ ਵੀ ਇੱਥੇ ਸਾਨੂੰ ਲੱਗਦਾ ਵੀ ਕੋਈ ਵੀ ਇਹਨੂੰ ਦੁਬਾਰਾ ਚਲਾਉਣ ਵਾਸਤੇ ਪ੍ਰਬੰਧ ਨਹੀਂ ਕਰ ਰਿਹਾ, ਸਗੋਂ ਸਾਰੇ ਅਵੇਸਲੇ ਤੇ ਕੰਨਾਂ ਘੇਸਲ ਮਾਰ ਕੇ ਬੈਠੇ ਆ। ਤੁਹਾਡੀ ਦੋ ਚਾਰ ਵੀਰਾਂ ਨਾਲ ਗੱਲਬਾਤ ਵੀ ਆਪਾਂ ਇੱਥੋਂ ਦੇ ਕਰਾਵਾਂਗੇ। ਪਹਿਲਾਂ ਜਿਹੜੇ ਵੀਰ ਇੱਥੇ ਪੜ੍ਹਦੇ ਰਹੇ ਆ, ਆਪਾਂ ਉਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਆਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰੀਤਪਾਲ ਸਿੰਘ ਹੈ ਜੀ।
ਤੇ ਤੁਸੀਂ ਇੱਥੇ ਪੜ੍ਹੇ ਆ?
ਹਾਂਜੀ, ਮੈਂ ਇਸੇ ਸਕੂਲ ਦੇ ਵਿੱਚ 10th class ਕੀਤੀ ਜੀ 2016 ਦੇ ਵਿੱਚ। ਉਸ ਟਾਈਮ ਤੱਕ ਸਕੂਲ ਬਹੁਤ ਵਧੀਆ ਚੱਲ ਰਿਹਾ ਸੀਗਾ ਜੀ। ਸਕੂਲ ਦੇ ਵਿੱਚ ਲਗਭਗ 300, 350 ਬੱਚਾ ਆ ਰਿਹਾ ਸੀਗਾ ਜੀ। ਵਧੀਆ ਸਕੂਲ ਚੱਲ ਰਿਹਾ ਸੀਗਾ, ਐਜੂਕੇਸ਼ਨ ਵੀ ਬਹੁਤ ਵਧੀਆ ਸੀਗੀ ਜੀ ਉਸ ਟਾਈਮ ਦੇ ਉੱਤੇ। ਪਰ ਹੌਲੀ ਹੌਲੀ 2018 ਤੱਕ ਆਉਂਦਿਆਂ 2 ਸਾਲਾਂ ਦੇ ਵਿੱਚ ਵਿੱਚ ਸਕੂਲ ਬੰਦ ਹੋ ਗਿਆ ਜੀ।
18 ਚ ਬੰਦ ਹੋਇਆ ਹੈ?
ਹਾਂਜੀ, 17, 18 ਦੇ ਵਿੱਚ, 18 ਦੇ ਸੈਸ਼ਨ ਲਾਸਟ ਦੇ ਵਿੱਚ ਬੰਦ ਹੋ ਗਿਆ ਜੀ।
ਓਕੇ।
ਹਾਂਜੀ।
ਇੱਥੇ ਸਤਿਕਾਰਤ ਵੀਰ ਨੇ ਸਾਡੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਪ੍ਰਵਿੰਦਰ ਸਿੰਘ।
ਸਰਦਾਰ ਪ੍ਰਵਿੰਦਰ ਸਿੰਘ।
ਹਾਂਜੀ।
ਤੇ ਕੀ ਤੁਹਾਨੂੰ ਮਹਿਸੂਸ ਹੁੰਦਾ ਵੀ ਕਿੱਦਾਂ, ਕੀ ਲੱਗਦਾ ਹੈ, ਇਹਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਇਸ ਤਰ੍ਹਾਂ ਹੀ ਕਿ ਸਾਡੇ ਦੇਖਦਿਆਂ ਦੇਖਦਿਆਂ ਜਦੋਂ ਇਹ ਸਕੂਲ ਦੀ ਸ਼ੁਰੂਆਤ ਹੋਈ ਹੈ ਨਾ, ਉਦੋਂ ਸਾਡੇ ਇਲਾਕੇ ਦੇ ਵਿੱਚ ਕਹਿ ਲਓ ਜਾਂ ਸਾਡੇ ਫਤਿਹਾਬਾਦ ਦੇ ਵਿੱਚ ਕਹਿ ਲਓ ਕਿ ਇਹਦੇ ਮੁਕਾਬਲੇ ਦਾ ਕੋਈ ਸਕੂਲ ਨਹੀਂ ਸੀਗਾ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਕੋਈ ਸੰਸਥਾ ਨਹੀਂ ਸੀ। ਮੇਰਾ ਪਿੰਡ ਇੱਥੋਂ ਲਗਭਗ 25 ਕਿਲੋਮੀਟਰ ਪੈਂਦਾ ਹੈ।
ਠੀਕ ਹੈ।
ਤੇ ਮੇਰੇ ਪਿੰਡ ਇਸ ਸਕੂਲ ਦੀ ਵੈਨ ਜਾਂਦੀ ਹੁੰਦੀ ਸੀ, ਰਾਤ ਦਾ ਸਟਾਪੇਜ ਉੱਥੇ ਹੁੰਦਾ ਸੀ।
ਓਕੇ, ਠੀਕ ਹੈ।
ਤੇ ਉੱਥੋਂ ਬੱਚੇ ਆਉਂਦੇ ਹੁੰਦੇ ਸੀਗੇ, ਲਗਭਗ 14-15 ਬੱਚੇ ਮੇਰੇ ਪਿੰਡ ਦੇ ਆਉਂਦੇ ਸੀ। ਇੱਧਰੋਂ ਅਸੀਂ ਭੂਨਾ ਕਹਿ ਲਈਏ, ਲਗਭਗ ਜਿਹੜਾ 30-32 ਕਿਲੋਮੀਟਰ ਪੈ ਜਾਂਦਾ ਆ, ਉੱਥੇ ਰਾਤ ਸਟਾਪੇਜ ਹੁੰਦਾ ਸੀ ਬੱਚਿਆਂ ਦਾ, ਵੈਨ ਦਾ, ਉੱਥੋਂ ਬੱਚੇ ਸੁਬਹ ਆਉਂਦੇ ਹੁੰਦੇ ਸੀ।
ਉੱਥੋਂ ਤੱਕ ਬੱਚੇ।
ਲਗਭਗ 30 ਕਿਲੋਮੀਟਰ, 35 ਕਿਲੋਮੀਟਰ ਦਾ ਇਹਦਾ ਏਰੀਆ ਹੁੰਦਾ ਸੀਗਾ। ਇੰਨਾ ਇਹ ਚੜ੍ਹਦੀ ਕਲਾ ਦੇ ਸਕੂਲ ਹੁੰਦਾ ਸੀ, ਲਗਭਗ 1000 ਪਲੱਸ ਬੱਚਾ ਆਪਣੀ ਚੜ੍ਹਤ ਵੇਲੇ ਸੀ ਇੱਥੇ।
ਠੀਕ ਹੈ।
ਤੇ ਪਰ ਕਹਿ ਲਈਏ ਕਿ ਮਾੜੀ ਮੈਨੇਜਮੈਂਟ ਕਰਕੇ, ਮੈਂ ਕਹਾਂਗਾ ਕਿ ਜਿਹੜਾ ਕਸੂਰ ਹੈ ਇਕੱਲੇ ਆਗੂਆਂ ਦਾ ਵੀ ਨਹੀਂ ਹੈ, ਇਹ ਕਸੂਰ ਸਾਡਾ ਵੀ ਹੈ ਕਿ ਅਸੀਂ ਆਗੂ ਅੰਨ੍ਹੇ ਚੁਣੇ। ਜੀ। ਔਰ ਵਾਰ-ਵਾਰ ਚੁਣੇ। ਜੀ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਉਹਨਾਂ ਨੂੰ ਵਾਰ-ਵਾਰ ਮੌਕਾ ਦਿੱਤਾ। ਉਹ ਅਵੇਸਲੇ ਹੋਏ। ਅਵੇਸਲੇ ਹੋਣ ਕਰਕੇ ਜਿਹੜਾ ਸਾਡਾ ਇਹ ਦੁਖਾਂਤ ਹੈ ਸਾਡੇ ਸਾਹਮਣੇ ਹੈ। ਲਗਭਗ ਅਸੀਂ ਕਹਿ ਲਈਏ 283 ਕਿੱਲੇ ਇੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਹੈ।
ਹਾਂ, ਸੰਗਤਾਂ ਹੋਰ ਧਿਆਨ 'ਚ ਰੱਖਣ ਵੀ ਇਹ ਇੱਕ ਇਹੋ ਜਿਹੀ ਸੰਸਥਾ ਵਾ ਜਿਹਦੀ ਲਗਭਗ 300 ਕਿੱਲੇ ਦੇ ਲਾਗੇ ਬੰਨੇ, ਜਿਵੇਂ ਵੀਰ ਜੀ ਹੋਣੀ ਦੱਸ ਰਹੇ ਆ, 283 ਕਿੱਲੇ ਜ਼ਮੀਨ ਆ। ਮਤਲਬ ਇਹ ਸੰਸਥਾ ਨੂੰ ਜੇ ਬਾਹਰੋਂ ਕੋਈ ਫੰਡ ਨਾ ਵੀ ਆਵੇ, ਬਾਹਰੋਂ ਕੋਈ ਪੈਸਾ ਨਾ ਵੀ ਆਵੇ, ਤਾਂ ਇਹ ਆਪਣੀ ਜਾਇਦਾਦ ਦੇ ਨਾਲ ਹੀ ਇਹੋ ਜਿਹੀਆਂ ਸੰਸਥਾਵਾਂ ਚਲਾਈਆਂ ਜਾ ਸਕਦੀਆਂ।
ਠੀਕ ਹੈ।
ਪਰ ਗੱਲ ਸਿਰਫ ਇੰਨੀ ਆ ਵੀ ਸਾਡੀ ਨਲਾਇਕੀ ਆ ਜਾਂ ਅਸੀਂ ਇਹਨਾਂ, ਕਿਉਂਕਿ ਸਾਂਝੀਆਂ ਹੋਣ ਕਰਕੇ, ਕੌਮੀਅਤ ਦੇ ਤੌਰ ਤੇ ਹੋਣ ਕਰਕੇ ਇਹਨਾਂ ਨੂੰ ਅਸੀਂ ਏਦਾਂ ਸੋਚਦੇ ਨਹੀਂ ਆ। ਤੇ ਵੀਰ ਜੀ ਹੋਣਾਂ ਦੱਸਿਆ ਵੀ ਲਗਭਗ 283 ਕਿੱਲੇ ਜ਼ਮੀਨ ਆ, ਤੇ ਜੇ 100 ਕਿੱਲੇ ਜ਼ਮੀਨ ਦੀ ਵੀ ਆਪਾਂ ਮੰਨ ਲਓ 200 ਕਿੱਲਾ ਜ਼ਮੀਨ ਛੱਡ ਵੀ ਦਈਏ, 100 ਕਿੱਲਾ ਜ਼ਮੀਨ ਦਾ ਵੀ ਠੇਕਾ ਜੇ 10-20 ਹਜ਼ਾਰ ਰੁਪਈਆ ਵੀ ਇੱਥੇ ਸਾਲ ਦਾ ਆਵੇ, ਤਾਂ ਵੀ ਇਹ ਸੰਸਥਾ ਚੱਲ ਸਕਦੀ ਹੈ।
ਜੀ, ਜੀ।
ਮਤਲਬ ਮੈਂ ਨਾ ਵੀ ਹਾਲਾਂਕਿ 40-50 ਹਜ਼ਾਰ ਮੈਨੂੰ ਲੱਗਦਾ ਵੀ ਸ਼ਾਇਦ ਠੇਕਾ ਹੋਣਾ।
ਹਾਂਜੀ,
ਪਰ ਜੇ 10,000 ਵੀ ਆਵੇ, 20,000 ਵੀ ਆਵੇ, ਤਾਂ 100 ਕਿੱਲੇ ਦਾ ਕਿੰਨਾ ਠੇਕਾ ਬਣਦਾ ਹੈ, ਉਹਦੇ ਨਾਲ ਹੀ ਇਹ ਸੰਸਥਾਵਾਂ ਜਿਹੜੀਆਂ ਚੱਲ ਸਕਦੀਆਂ। ਪਰ ਸਾਡੀਆਂ ਮੈਨੂੰ ਲੱਗਦਾ ਵੀ ਨਲਾਇਕੀਆਂ ਆ ਸ਼ਾਇਦ।
ਅੱਛਾ, ਕੱਲਾ ਇਹ ਸਕੂਲ ਹੀ ਨਹੀਂ, ਨਾਲ ਇੱਥੇ ਇੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਛੋਟਾ ਜਿਹਾ। ਅੱਛਾ। ਪਰ ਉਹਦੀ ਕੰਡੀਸ਼ਨ ਇਹ ਹੈ ਕਿ ਜਦੋਂ ਮੀਂਹ ਆਉਂਦਾ ਹੈ ਤੇ ਸਾਰੇ ਪਿੰਡ ਦਾ ਗੰਦਾ ਪਾਣੀ ਜਿਹੜਾ ਉਹ ਗੁਰਦੁਆਰਾ ਸਾਹਿਬ 'ਚ ਹੁੰਦਾ ਹੈ।
ਉਹ ਗੁਰਦੁਆਰਾ ਕਿੱਥੇ ਹੈ?
ਇੱਥੇ ਪਿੰਡ ਦੇ ਅੰਦਰ ਹੀ ਹੈ। ਅੱਛਾ। ਮੋੜ ਦੇ ਉੱਤੇ ਹੀ ਹੈ। ਇੱਥੋਂ ਦਾ ਕੰਡੀਸ਼ਨ ਆ ਗਈ, 2 ਸਾਲ, 1.5 ਸਾਲ ਪਹਿਲਾਂ ਤਾਂ ਮੀਂਹ ਜ਼ਿਆਦਾ ਪੈਣ ਕਰਕੇ ਦਰਬਾਰ ਸਾਹਿਬ ਦੇ ਅੰਦਰ ਵੀ ਗੰਦਗੀ ਵਾਲਾ ਪਾਣੀ ਗਿਆ ਸੀ।
ਅੱਛਾ।
ਹਾਂਜੀ, ਬਿਲਕੁਲ ਛੋਟਾ ਜਿਹਾ ਇੱਕ ਹਾਲ ਬਣਾਇਆ ਹੋਇਆ, ਲਗਭਗ 14-15 ਦਾ, ਬੜਾ ਪੁਰਾਣਾ ਬਣਾਇਆ ਹੋਇਆ। ਓਕੇ। ਤੇ ਬਹੁਤ ਹੀ ਮਾੜੀ ਕੰਡੀਸ਼ਨ ਹੈ, ਕਿਤੇ ਬਾਥਰੂਮ ਵਾਸਤੇ ਕੋਈ ਜਗ੍ਹਾ ਨਹੀਂ ਹੈ। ਯਾਨੀ ਕਿ ਦਿੱਲੀ ਕਮੇਟੀ ਦੇ ਅੰਦਰ ਜਿਹੜਾ ਸਭ ਤੋਂ ਬੇਕਾਰ ਮੁਲਾਜ਼ਮ ਹੋ ਜਾਂਦਾ ਨਾ, ਉਹਦੀ ਇੱਥੇ ਡਿਊਟੀ ਲਾਈ ਜਾਂਦੀ ਹੈ, ਉਹਨੂੰ ਕਿਹਾ ਜਾਂਦਾ ਹੈ ਕਿ ਉਹਨੂੰ ਕਾਲੇ ਪਾਣੀ ਭੇਜ ਦਿਓ।
ਅੱਛਾ।
ਹਾਂਜੀ, ਕਾਲਾ ਪਾਣੀ ਕੀ ਹੈ ਜੀ? ਕਾਲਾ ਪਾਣੀ ਬੀਗੜ ਹੈ। ਜਿਹੜਾ ਬੀਗੜ ਡਿਊਟੀ ਕਰੂਗਾ, ਉਹ ਕਾਲੇ ਪਾਣੀ 'ਚ ਹੈ। ਅੱਛਾ। ਹਾਂਜੀ, ਐਸੀ ਕੰਡੀਸ਼ਨ ਹੈ ਤੇ ਬਹੁਤ ਹੀ ਮਾੜੀ ਮੈਨੇਜਮੈਂਟ ਦੇ ਹਾਲਾਤ ਨੇ। ਸੋ ਬੇਨਤੀ ਹੈ ਕਿ ਕੌਮ ਤੇ ਸਾਡੀ ਹੈ ਜਿਹੜੀ ਬੜੀ ਲੰਗਰਾਂ ਵਾਸਤੇ ਫੇਮਸ ਹੋਈ ਹੈ, ਪਰ ਦੁਖਾਂਤ ਹੈ ਕਿ ਅੰਨ੍ਹੇ ਆਗੂ ਚੁਣਨ ਕਰਕੇ, ਅਸੀਂ ਜਿਹੜੇ ਗਿਆਨ ਤੋਂ ਵਿਹੂਣੇ ਆਗੂ ਚੁਣਨ ਕਰਕੇ ਇਹ ਸੰਸਥਾਵਾਂ ਦੀ ਅਸੀਂ ਸੰਭਾਲ ਨਹੀਂ ਕਰ ਪਾ ਰਹੇ। ਬੇਨਤੀ ਹੈ ਕਿ ਕੌਮ ਕੋਈ ਸਟੈਪ ਲੈ ਕੇ ਆਪ ਅੱਗੇ ਆਵੇ, ਕਿਉਂਕਿ ਆਗੂਆਂ ਦੇ ਜਿਹੜੇ ਹਾਲਾਤ ਨੇ ਉਹ ਅਸੀਂ ਬੜੇ ਲੰਮੇ ਸਮੇਂ ਤੋਂ ਦੇਖ ਚੁੱਕੇ ਹਾਂ, ਦੁਖਾਂਤ ਅਸੀਂ ਵਾਰ-ਵਾਰ ਭੋਗ ਰਹੇ ਹਾਂ। ਇਹ ਜੇ ਸੰਗਤਾਂ ਆਪ ਅਵੇਅਰ ਹੋਣਗੀਆਂ ਤੇ ਸੰਸਥਾਵਾਂ ਬਚ ਸਕਦੀਆਂ ਨੇ।
ਧਿਆਨ 'ਚ ਰੱਖਿਓ ਜੀ ਸਾਰੇ, ਤੁਹਾਨੂੰ ਹੋਰ ਵੀ ਇੱਥੋਂ ਦੀ ਹਾਲਤ ਜਿਹੜੀ ਆ ਉਹ ਵਿਖਾਉਣੇ ਆ ਸਾਰੀ ਬਿਲਡਿੰਗ ਦੀ, ਤੇ ਕਿੰਨੀ ਖੂਬਸੂਰਤ ਬਿਲਡਿੰਗ ਆ ਉਹ ਵੀ ਤੁਹਾਨੂੰ ਇੱਕ ਵਾਰ ਮੈਂ ਵੀਰਾਂ ਨੂੰ ਕਹੂੰਗਾ ਵੀ ਅੰਦਰੋਂ ਇੱਕ ਵਾਰ ਸਾਰੀ ਬਿਲਡਿੰਗ ਜਿਹੜੀ ਆ ਉਹਨੂੰ ਘੇਰੇ ਘੇਰੇ ਵਿਖਾ ਦਿਓ, ਤੇ ਫਿਰ ਆਪਾਂ ਬਾਹਰੋਂ ਤੁਹਾਨੂੰ ਦੂਜੀ
14 ਕਿੱਲੇ ਇਕੱਲੇ ਸਕੂਲ ਦੀ ਬਿਲਡਿੰਗ ਦੀ ਵਾਸਤੇ।
14 ਕਿੱਲੇ ਅੱਛਾ, 14
ਇਕੱਲੇ ਸਕੂਲ ਵਾਸਤੇ।
ਛੱਡੀ ਹੋਈ, ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਨੇ ਦਾਨ ਦਿੱਤੀ ਜੀ।
ਅੱਛਾ ਜੀ, 14 ਕਿੱਲੇ ਕਿਸੇ ਨੇ ਪਰਸਨਲ ਛੱਡੀ ਹੋਈ ਹੈ।
ਗੁਰੂ ਘਰ ਦੀ ਜ਼ਮੀਨ ਹੈ।
ਓਕੇ।
ਜਿਹੜੇ ਲੋਕ ਵਾਹੁੰਦੇ ਨੇ, ਉਹ ਤਕਰੀਬਨ ਗੁਰਦੁਆਰੇ ਨੂੰ ਦਿੰਦੇ ਤੀਸਰਾ ਹਿੱਸਾ। ਅੱਛਾ। ਕਾਬਜ਼ ਉਹਨਾਂ ਜੋ 14 ਕਿੱਲੇ ਪੈਲੀ ਛਡਾਈ ਗਈ ਪਿੰਡ ਵਾਲਿਆਂ ਨੇ, 14 ਕਿੱਲੇ ਪੈਲੀ ਜਿਹੜੇ ਲੋਕਾਂ ਤੋਂ ਉਹਨਾਂ ਕੋਈ ਪੈਸਾ ਨਹੀਂ ਲਿਆ। ਅੱਛਾ। ਜ਼ਮੀਨ ਦਾਨ ਤੋਂ ਛੱਡ ਬਿਲਕੁਲ, 14 ਕਿੱਲੇ।
ਦਾਨ ਚ ਦਿੱਤੀ।
ਕੀਤਾ ਗਿਆ ਸੀ ਵੀ ਇੱਕ ਬੰਦੇ ਨੂੰ ਸਰਵਿਸ ਦਿਆਂਗੇ। ਅੱਛਾ। ਉਹਨਾਂ ਨਾਲ ਵਾਅਦਾ ਕੀਤਾ, ਜਿਨ੍ਹਾਂ ਦੀਆਂ ਜ਼ਮੀਨਾਂ ਛੁਡਾਈਆਂ ਸੀ, ਉਹਨਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਇੱਕ ਬੰਦੇ ਨੂੰ ਸਰਵਿਸ ਦਿਆਂਗੇ ਅਸੀਂ।
ਉਹ ਕੁਝ ਵੀ ਨਹੀਂ ਹੋਇਆ।
ਉਹ ਗਰੀਬੀ ਦੀ ਹਾਲਾਤ 'ਚ ਉਹਨਾਂ ਨੂੰ ਅੱਜ ਰੋਟੀ ਤੋਂ ਹੀ ਮੁਹਤਾਜ ਹੋ ਚੁੱਕੇ ਨੇ, ਜ਼ਮੀਨ ਛੱਡਣ ਕਰਕੇ ਰੋਟੀ ਤੋਂ ਹੀ ਮੁਹਤਾਜ ਨੇ, ਨਾ ਉਹਨਾਂ ਨੂੰ ਕੋਈ ਸਰਵਿਸ ਦਿੱਤੀ ਤੇ ਨਾ ਉਹਨਾਂ ਦਾ ਕੋਈ ਸਾਰ ਪਤਾ ਹੀ ਲਿਆ ਅੱਜ ਤੱਕ।
ਪਿੱਛੇ ਜੀ ਵਾਹਿਗੁਰੂ ਜੀ ਐਵੇਂ ਦਾ ਰਿਹਾ ਹੈ ਜੀ, ਪਿੱਛੇ ਜੀ ਹੁਣ ਸਾਨੂੰ ਤੋਂ ਪਤਾ ਲੱਗਿਆ ਕਿ ਇਹ ਜ਼ਮੀਨ ਨੂੰ 14 ਕਿੱਲਿਆਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਛਾ, ਬਿਲਡਿੰਗ
ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਦਿੱਲੀ ਕਮੇਟੀ ਨੂੰ ਸਖਤ ਨਿਰਦੇਸ਼ ਦਿੰਦੇ ਹਾਂ, ਅਸੀਂ ਇੱਕ ਇੱਥੋਂ ਟੁਕੜਾ ਵੀ ਜ਼ਮੀਨ ਦਾ ਨਹੀਂ ਵਿਕਣ ਦੇਵਾਂਗੇ।
ਵੀ ਧਿਆਨ ਚ ਰੱਖਣ ਸਾਰੇ ਵੀ ਵੇਖੋ।
ਔਰ ਇੱਕ ਇਹ ਵੀ ਚੀਜ਼ ਨਾਲ ਅਸੀਂ ਕਈ ਵਾਰੀ ਉੱਥੇ ਜਾ ਆਏ ਹਾਂ ਜੀ।
ਅੱਛਾ, ਕੋਈ ਜਾ ਕੇ ਵੀ ਆਏ ਹੋ?
ਸੁਣਵਾਈ ਨਹੀਂ ਹੋ ਰਹੀ, ਕਈ ਵਾਰੀ ਜਾ ਆਏ ਨੇ ਉੱਥੇ, ਜਾ ਆਏ ਹਾਂ ਜੀ। ਉਸ ਤੋਂ ਬਾਅਦ ਅਸੀਂ ਇਹ ਕਹਿੰਦੇ ਹਾਂ ਵੀ ਅਗਰ ਦਿੱਲੀ ਕਮੇਟੀ ਤੇ ਐਕਸ਼ਨ ਨਹੀਂ ਲੈਂਦੀ, ਇਹਨੂੰ ਚਾਲੂ ਨਹੀਂ ਕਰਦੀ, ਤੇ ਅਗਲਾ ਜਿਹੜਾ ਸੀਜ਼ਨ ਆਉਂਦਾ ਪਿਆ, ਉਹਦਾ ਜਿਹੜਾ ਵੀ ਅਨਾਜ ਅਸੀਂ ਇੱਥੇ ਬੀਗੜ 'ਚ ਹੀ ਰੋਕਾਂਗੇ, ਅਗਾਂਹ ਨਹੀਂ ਜਾਣ ਦੇਵਾਂਗੇ।
نہیں، چنگی گل اے۔ ویکھو، جیہڑے علاقے دے وچ
سنگت اکٹھی کراں گے، ایہدے اتے پورا ایکشن لواں گے۔ اسیں ہن چیتاونی دے رہے آں، صرف ایسے کر کے تہانوں ایتھے سدیا گیا وی اک چیتاونی اے، ایہدے اتے غور کیتا جاوے۔ اپنے سرسا صاحب ایتھے نیں، بالکل ایتھے نیڑے اوہناں دا گھر اے جی۔ بالکل۔ الیکشن ہوندا، فتح آباد آؤندے نیں، بیگڑ دی سنگت نوں بلاندے نیں۔
سرسے توں کنی دور اے؟
40 کلومیٹر اے جی سارا جی۔
ٹھیک اے۔
سرسا صاحب ایتھے آؤندے نیں، فتح آباد میٹنگ کردے نیں۔
ٹھیک اے۔
بیگڑ دی سنگت نوں میسج کردے نیں وی سانوں ملو تسیں آ کے۔ اچھا۔ پر اوہ بیگڑ چل کے نہیں آ سکدے، کیونکہ ایتھے وچ رستے سکول آؤندا، گردوارا آؤندا، بیگڑ دی سنگت اوہناں توں جواب منگے گی۔
ہاں، دھیان چ رکھیو جی، ساریاں سنگتاں ویکھو تہاڈے، آ جاؤ، تہانوں ہور وی آپاں، ہاں جی۔
گرو گھر دا وی وچ۔
ہاں، نہیں، اوہ وی آپاں ضرور دھیان چ، سنگت دے دھیان چ لیاواں گے۔
جدوں بنیا سی۔
آپاں اگے آ جاؤ، تہانوں جیہڑا ایریا ہیگا آپاں اک وار وکھا دئیے جیہڑا تسیں۔ لکھی شاہ ونجارا ہال بنیا جی۔ تسیں بلڈنگ ساری سنگت ویکھ سکدی آ، کڈی کمال دی ایہہ بلڈنگ اے۔ تے اس بلڈنگ دے وچ اک وی کلاس نہیں لگی، اک وی دن کلاس نہیں لگی۔ لکھی شاہ ونجارا دے ناں تے ہال بنیا اور تسیں ایہدے چ آلے دوالے ویکھو گے سارے۔ ہاں جی ویر جی۔
ایہہ انجینئر کالج بنایا گیا سی۔
انجینئر کالج بنیا سی۔
نہیں، انجینئر کالج پرلے پاسے آ، اوہ پرلے پاسے آ۔
ایہہ اوہدی شاخا ہی سی جی۔
اچھا، اوہدی یاد چ مطلب بنایا سی ایدھر، پر ایدھر کوئی کلاس وغیرہ نہیں لگی۔
کلاس وی نہیں لگی۔
تے تہانوں اک ہن ایہدے نال اک چیز ہور وکھاواں گے وی ایدھر کالج وی بنیا سی، کالج ادھ چ بن کے ادھا بنیا تے وچے چھڈتا۔
اوہ ایس ٹائم نشیاں دا اڈا بنیا ہویا جی اوتھے۔
واہگرو۔
روز بہندے آ اوتھے آ کے۔
آ جاؤ، آ جاؤ، آپاں اودھر نوں وی جاواں گے۔ تے اس بلڈنگ دے وچ ایہہ کالج دی بلڈنگ بنائی جا رہی، کالج دی؟ اوکے، کالج لئی ایہہ بلڈنگ بنی آ تے اک وی دن، مطلب کمپلیٹ بلڈنگ وی نہیں ہوئی، ادھ چ ہی ایہدا کم چھڈتا۔ تے لوکل ویراں نے دسیا وی ایہہ ہن نشے کرن دا اڈا بنیا ہویا وا، جنی وی تسیں بلڈنگ آلے دوالے ویکھ رہے ہو۔ تے ایہہ گرو تیغ بہادر مارگ اے، پہلاں وی اسیں دسیا۔ تے ویر دسدے سی وی ایتھے لوک، مطلب اس بلڈنگ دے وچ نشے کرن والے تے لٹاں کھوہاں کرن والے وی ایس راہ تے لنگھن توں وی لوک ڈردے، مطلب ایداں دی حالت اے، ایہہ کنڈیشن بنی ہوئی سی۔ جدوں کہ مینوں لگدا وی جے گرو تیغ بہادر پاتشاہ جی دے ناں تے مارگ بنیا تاں اس لوکاں نوں مان محسوس ہونا چاہیدا اے وی اسیں جدوں اس مارگ تے جاندے آں تے سانوں ساریاں نوں مان محسوس ہوندا۔ ایدھر وی اک وار ساری ویرے وکھا دیو، ایدھرلے بنے نا ساری، اپر وی ساری گھما دیو اک وار سارے، جیہڑی دھیان چ آ جے دور تک۔ کروڑاں روپیہ قوم دا، مطلب نشیڑیاں دے نشے کرن لئی اڈے بنائے ہوئے آ۔ تے اجے فیر اسیں کہندے آں وی ساڈی قوم ایہہ بنے پیسہ نہیں خرچدی۔ ہن پیسہ تاں اینا لگا وا، ہن جدوں کسے دے کم ہی نہیں آ رہیا، کچھ سکھن نوں یا سکھاؤن والی کوئی گل نہیں رہ گئی۔
ہاں جی ویر جی، تسیں کوئی گل کرنی چاہندے ہو؟
بس ایہی ہے جی کہ سنگت اویئر ہووے تے اپنیاں جیہڑیاں سنستھاواں نیں ایہناں دی سنبھال کرے۔ سانوں جیہڑے ساڈے آگو نیں گیان وہونے، اوہناں توں کوئی امید نہیں ہے۔ پر جے اسیں اوہناں توں امید کراں گے، بڑا لما سماں ہو گیا ساڈی قوم نوں دھوکھے کھاندیاں۔ جے 84 دا دکھانت واپریا تے ساڈے آگوآں دی نالائقی کر کے واپریا، 2015 واپریا تے ساڈے آگوآں دی نالائقی کر کے واپریا، ساڈیاں سرکاراں کر کے واپریا۔ سو اسیں کسانی ایجیٹیشن دیکھدے آں تے اوہ وی ساڈیاں سرکاراں، ساڈے آگوآں دی نالائقی کر کے جو کجھ وی ہویا، ساڈی قوم دا کروڑاں روپیہ اوتھے جیہڑا آ ویسٹ ہویا۔ برگاڑی مورچہ لگیا تے اوتھے ساڈی قوم دا کروڑاں روپیہ اوتھے خراب ہویا۔ تے پتہ نہیں کیوں ساڈی قوم ہے جیہڑی، اسیں پیسے تے بڑے خرچ کر رہے آں، پر جیہڑے دن کسے سسٹم دے وچ رہ کے اسیں اینا پیسہ خرچ کراں گے نا، جنا، کیونکہ گرو پاتشاہ دا ساڈے کولے تے بڑا ودھیا اک رستہ ہے دسوندھ دا، جیہڑا کسے وی دھرم کولے نہیں ہے۔ سو اسیں اس دسوندھ نوں جیویں ਗੁਰੂ ਕੀ ਗੋਲਕ ਗਰੀਬ ਦਾ ਮੂੰਹ ਹੈ نا، جدوں ایہہ صحیح دشا ول نوں کرتا تے قوم آپ اویئر ہو کے اگے آئی، چنگے آگوآں دی چون کیتی، اودوں ایہہ ساڈیاں سنستھاواں دا ساڈا بھلا ہووے گا۔ سو بینتی ہے۔
ہریانہ پربندھک کمیٹی دے چرناں چ بینتی ہے کہ اوہ ہی ہن اس چیز نوں ودھیا پر آئی ہے ایہدے ہریانے دے وچ تے اوہ اس چیز دی سنبھال دیکھ ریکھ کر سکدی ہے، کوئی اپرالا کر
ہاں جی، ہاں جی، بالکل، کیونکہ دلی والے نیں، وڈے لوک نیں ایتھے، اوہ تقریباً میں کہہ لئیے وی کوئی اک دو ممبر ہی آئے نیں ایتھے، کدی کوئی آیا وی نہیں۔ ہریانہ کمیٹی دے ممبراں نوں بینتی ہے کہ ساڈی ایہہ بڑی مہان سنستھا ہے۔ ساڈے علاقے دے وچ، ساڈے دو تن ضلعیاں دے وچ ایہو جیہی نہ تاں بلڈنگ ہے، نہ اینی زمین جائیداد ہے، اور نہ ہی شہر دے بالکل اسیں نال بیٹھے ہوئے آں۔
اوداں ہریانے دے وچ تہانوں کی لگدا وی سب توں ودھ زمین ایتھے ایس سنستھا دے ناں ہی ہے کہ جاں ہور؟
لگ بھگ اک ادھا ہور ہوئے گی جی، جیویں دھمتان صاحب ہو گیا۔
300 کلہ، جیند دا 300
تے کلہ۔ اوہ اک دو، یعنی کہ جیہڑے پہلے چار پنج گرو گھر آؤندے نیں، اوہناں دے وچ آؤندا ہے۔
اوہناں دے وچ
باقی ایہو جیہی لوکیشن کہ فتح اک ضلعے دے نال تسیں بالکل بغل دے وچ 2 کلومیٹر تے بیٹھے ہوئے ہو اور مین ہائی وے دے نال بیٹھے ہوئے ہو۔
ایتھے اسیں کل آؤندیاں ویکھیا وی آ وی جدوں فتح آباد دے نال ہی تسیں ویکھو کالونیاں کٹیاں، مینوں لگدا لکھاں تے کروڑاں دے حساب نال جائیداد ریٹ ہونا ایتھے۔
بالکل جی، بالکل۔ بالکل۔ ایتھے تسیں 5 کلے اگے چلے جاؤ تے جیہڑا اک مرلے the rate ہے جی، اوہ 10 توں لے کے 12 لکھ روپے، 15 لکھ روپے ہے۔ ہاں۔ صرف 5 کلے اگے چلے جاؤ۔
ٹیکے، سلور رول، اوہ ماڑا
آ جاؤ۔
میری بینتی ہے جی، وی اک واری ماڑا جیہا ویکھو سہی، اندر ٹیکے وی پئے نیں، سلور رول وی پیا، چٹے دا پورا ہی اڈا بنا رکھیا جی۔
دھیان چ رکھیو جی ساریاں چیزاں۔ ایہنوں اک منٹ۔
ਸਿਲਵਰ ਰੋਲ ਪیا اے، ایہہ چٹے دا اڈا بنا رکھیا۔ ایہہ پنی بولدے نیں چٹے والے نوں، جیہدے اتے لیندے نیں، سوٹا ماردے نیں۔ دیکھو جی، ایہہ پورا نشے دا اڈا بنا رکھیا جی ایہنوں۔ اور ایتھے بہت زیادہ غلط کم وی ہوندے نیں۔ آہ دیکھو جی، تھاں تھاں تے ٹیکے پئے نیں۔ ایہہ سارا چٹے دا اڈا بنا رکھیا جی۔ کوئی فکر نہیں کمیٹی نوں، کوئی کچھ نہیں جی۔
ایہہ گراؤنڈ آ، تسیں جیہڑا سارا ویکھ، ایہہ سارا گراؤنڈ بچیاں دے کھیڈن واسطے سی، گھاہ اگ چکا۔ عام کر کے اسیں کہندے آں وی ساڈے بچے رہے والے بنے جا رہے آ۔ تاں تہاڈے سامنے آ نا، ویکھو، جدوں ایہو جیہیاں تھاواں تے نشے کرن لئی جگہ بنی ہوؤگی تے جتھے نوجواناں نے کھیڈنا آ، جیہڑیاں کھیڈن والیاں تھاواں، اوتھے گھاہ اگ رہیا۔ تے ہنے ویراں نے دسیا وی ایتھے 2016 دے وچ ویناں نویاں لئیاں سی تے 2018 دے وچ اوہ ویناں وی ویچ تیاں۔ کی بنیا؟
ہن ویچی مہینہ پہلاں۔
اچھا، مطلب ہن ویچیاں؟
ہاں جی، ہن ویچیاں۔
2016 چ آئیاں، مطلب 4، 5، 10 کو سال پہلاں آئیاں۔
ہاں جی۔
تے ہن اوہ ویچ تیاں۔ اچھا، اوہ پہلاں پرانیاں وی ہون گیاں۔ جیہڑے ویر ایتھے پڑھے آ، اوہ دسدے وی ایتھے جنے سادھن، جنا کچھ وی سیگا، اوہ سارا جیہدا داء لگا، مطلب سرکاری سمجھ کے تے ایہنوں لے گئے، مطلب لٹ دا مال بنایا ہویا۔ تے ضرور سنگتاں دھیان چ رکھن۔ تے تہانوں گرو گھر وی وکھاواں گے وی ایہناں لیڈراں دیاں اپنیاں گڈیاں ویکھیو، ایہناں دے رہن والے تھاں ویکھیو، ایہناں دیاں مطلب عیش پرستیاں ویکھیو تے جیہڑا ایہدی سنستھا دے نال گردوارا بنیا، اوہ وی تہاڈے دھیان چ لیاواں گے وی گردوارے دی جیہڑی حالت اے وی اوہ کداں دی اے۔ ایہہ ویکھو جی، حالت ویکھیو تسیں ایہدی ساری چار چفیرے۔ تے ایہہ وی اوسے سنستھا نال سمبندھت آ جیہدی آپاں گل پہلاں ویڈیو چ کر رہے آں، جیہدے ناں تے 300 کلہ زمین ہے ایتھے۔ تے ایہہ تسیں حالت ویکھ سکدے ہو آلے دوالے، کوئی ایتھے آؤندا نہیں، کوئی جاندا نہیں۔ تے سمادھاں ہون، ڈیرے ہون تے لوکاں دی بھیڑ ویکھن نوں ملدی آ۔ تے ایہہ گرو گھر جیہڑا گرو تیغ بہادر پاتشاہ جی دے ناں تے بیگڑ پنڈ چ ای جیہڑا اس سنستھا نال سمبندھت آ۔ تے تہانوں گردوارے دی حالت اندروں وکھاؤندے آں وی گردوارے دی اندر دی حالت کداں دی اے۔ سچی حیرانگی ہوئی سانوں ویکھ کے وی کداں دی حالت اے گردوارا صاحب۔ آلے دوالے اچی جگہ آ، ایہہ گرو گھر آلے دوالے نالوں وی نیواں آ۔ سکھاسن والا کمرہ آ جی، چھوٹا جیہا، تے ڈاٹاں پئیاں ایہدے، ایتھے وی تے اتے وی۔ جدوں مینہ پیندا اے تے بہت وار ایہہ بلڈنگ جیہڑی آ اوہ چون لگ پیندی آ۔ گرو گھر کنڈی لا دیو۔